ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀਗੇ, ਇੱਧਰ ਬਣਾਉਣ ਲੱਗੇ ਸੀ ਆਪਾਂ ਸਬਜ਼ੀ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਗਾਇਸ, ਅੱਜ ਬਣਾਵਾਂਗੇ ਆਪਾਂ ਫੇਸ਼ੀਅਲ ਵਾਲਾ ਪੈਕ, ਜਿਹੜਾ ਆਪਾਂ ਫੇਸ ਲਈ ਬਣਾਉਂਦੇ ਆ ਨਾ, ਬਹੁਤ ਸਾਰੇ ਹੁੰਦੇ ਆ, ਜਿਵੇਂ ਅੱਜ ਕੱਲ੍ਹ ਮੌਸਮ ਹੋ ਰਿਹਾ, ਆਪਣੀ ਨਾ ਸਕਿਨ ਫਟਣੀ ਜਿਹੀ ਸ਼ੁਰੂ ਹੋ ਜਾਂਦੀ ਹੈ, ਤੇ ਜਾਂ ਕਿਤੇ ਆਪਾਂ ਜਾਣਾ ਹੋਵੇ ਤੇ ਆਪਾਂ ਨਾਲ ਦੀ ਨਾਲ ਆਪਣਾ ਫੇਸ਼ੀਅਲ ਕਿੱਦਾਂ ਕਰ ਸਕਦੇ ਆ, ਠੀਕ ਹੈ ਜੀ। ਮੈਂ ਬਣਾਉਣ ਲੱਗੀ ਸੀ, ਲਾਉਣ ਲੱਗੀ ਸੀ, ਮੈਂ ਕਿਹਾ ਚਲੋ ਕਿਉਂ ਨਾ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦਾਂ। ਬਹੁਤ ਸਾਰੀਆਂ ਭੈਣਾਂ ਦੀ ਸਕਿਨ ਹੁੰਦੀ ਹੈ, ਕਈ ਵਾਰੀ ਨਾ ਆਪਣੇ ਕਾਲੇ ਕਾਲੇ ਦਾਗ ਧੱਬੇ ਵੀ ਆਪਣੇ ਪੈ ਜਾਂਦੇ ਆ, ਛਾਈਆਂ ਵੀ ਪੈ ਜਾਂਦੀਆਂ, ਝੁਰੜੀਆਂ ਵੀ। ਮਤਲਬ ਇਹ ਵਾਲਾ ਪੈਕ ਇੰਨਾ ਵਧੀਆ ਹੁੰਦਾ ਹੈ ਕਿ ਇਹਦੇ ਨਾ ਬਹੁਤ ਜ਼ਿਆਦਾ ਫਾਇਦੇ ਆ ਸਾਨੂੰ। ਇੱਕ ਤਾਂ ਫਾਇਦੇ ਬਹੁਤ ਜ਼ਿਆਦਾ ਹੁੰਦੇ ਆ ਤੇ ਬਿਲਕੁਲ ਇੱਕ ਸਭ ਤੋਂ ਪਹਿਲਾਂ ਸੌਖਾ ਸਾਨੂੰ ਇਹ ਮਿਲਦਾ ਕਿ ਸਾਨੂੰ ਇਹ ਸਾਰੀਆਂ ਚੀਜ਼ਾਂ ਆਪਣੀ ਰਸੋਈ 'ਚ, ਘਰ 'ਚੋਂ ਹੀ ਮਿਲ ਜਾਂਦੀਆਂ, ਠੀਕ ਹੈ। ਪਹਿਲਾਂ ਵੀ ਤੁਹਾਡੇ ਨਾਲ ਮੈਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ, ਬਹੁਤ ਸਾਰਾ ਪਿਆਰ ਦਿੱਤਾ ਤੇ ਬਹੁਤ ਹੀ ਅੱਛਾ ਰਿਜ਼ਲਟ ਮਿਲਦਾ ਹੈ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਆਏ ਹੋਏ ਸੀਗੇ ਕਿ ਸੱਚੀ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ ਹੈ। ਬਿਲਕੁਲ ਜੀ, ਇਹ ਚੀਜ਼ਾਂ ਸਾਨੂੰ ਬਿਲਕੁਲ ਵੀ ਜੇ ਜ਼ਿਆਦਾ ਫਾਇਦਾ ਨਹੀਂ ਕਰਦੀਆਂ ਤੇ ਨੁਕਸਾਨ ਵੀ ਨਹੀਂ ਕਰਦੀਆਂ। ਵੈਸੇ ਤਾਂ ਤਕਰੀਬਨ 90% ਤੁਹਾਨੂੰ ਫਾਇਦੇ ਹੀ ਮਿਲਣਗੇ ਇਹਦੇ ਵਿੱਚ, ਠੀਕ ਹੈ ਜੀ। ਕਿਸੇ ਕਿਸੇ ਦੀ ਸਕਿਨ ਹੈ, ਜੇਕਰ ਤੁਹਾਡੇ ਸਕਿਨ ਤੇ ਕੋਈ ਦਿੱਕਤ ਆਉਂਦੀ ਹੈ ਨਾ, ਤਾਂ ਸਭ ਤੋਂ ਪਹਿਲਾਂ ਜਦੋਂ ਤੁਸੀਂ ਕੁਝ ਵੀ ਲਗਾਉਂਦੇ ਹੋ ਜਾਂ ਮਤਲਬ ਕਿ ਬਾਹਰੋਂ ਵੀ ਕੋਈ ਕਰੀਮ ਲੈ ਕੇ ਆਉਂਦੇ ਹੋ ਨਾ, ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰਿਆ ਕਰੋ, ਜਿਵੇਂ ਆਪਣੇ ਹੱਥ ਦੀ ਸਕਿਨ ਤੇ ਲਗਾ ਕੇ ਦੇਖ ਲਈ ਕਿਤੇ, ਫਿਰ ਦੇਖਿਆ ਕਰੋ ਕਿ ਤੁਹਾਨੂੰ ਇਹ ਮਾਫਕ ਆ ਰਹੀ ਹੈ। ਜੇਕਰ ਮਾਫਕ ਆਉਂਦੀ ਹੈ, ਫਿਰ ਤੁਸੀਂ ਆਪਣੇ ਫੇਸ ਤੇ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਇੱਧਰ ਬਣਾਉਣ ਲੱਗੀ ਸੀ ਆਪਣਾ ਪੈਕ। ਇੱਧਰ ਮੈਂ ਬਣਾਉਣ ਲੱਗੀ ਸੀ, ਜਿਵੇਂ ਆਪਾਂ ਕਈ ਵਾਰੀ ਹੁੰਦਾ ਆਪਾਂ ਫੰਕਸ਼ਨ ਤੇ ਜਾਣਾ ਹੋਵੇ, ਆਪਣੇ ਕੋਲ ਬਾਜ਼ਾਰ ਜਾਣ ਲਈ ਟਾਈਮ ਨਹੀਂ ਹੁੰਦਾ। ਤਕਰੀਬਨ ਜੀ ਸਾਡੇ ਕੋਲ ਤਾਂ ਹੁੰਦਾ ਹੀ ਨਹੀਂ, ਬਹੁਤ ਹੀ ਘੱਟ ਜਾਇਆ ਜਾਂਦਾ ਕਿਉਂਕਿ ਸਾਡਾ ਬਾਜ਼ਾਰ ਪੈਂਦਾ ਜੀ ਦੂਰ, ਠੀਕ ਹੈ ਜੀ। ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈ ਕਿਤੇ ਕਿਤੇ। ਕਈ ਵਾਰੀ ਛੋਟੇ ਮੋਟੇ ਆਪਾਂ ਫੰਕਸ਼ਨ 'ਚ ਜਾਂ ਕਿਸੇ ਦੀ ਪਾਰਟੀ ਜਾਣਾ ਹੋਵੇ, ਫਿਰ ਆਪਾਂ ਇਹ ਵਾਲਾ ਪੈਕ ਬਣਾ ਲੈਂਦੇ ਹਾਂ। ਇਹ ਪੈਕ ਵੈਸੇ ਵੀ ਸਾਨੂੰ ਨਾ, ਤੁਸੀਂ ਜਿਵੇਂ ਕਿਤੇ ਵੀ ਜਾਂਦੇ ਹੋਵੋ ਨਾ, ਛੋਟਾ ਮੋਟਾ ਘਰ 'ਚ ਵੀ ਹਫਤੇ 'ਚ ਤਿੰਨ ਚਾਰ ਵਾਰ ਜ਼ਰੂਰ ਲਗਾਇਆ ਕਰੋ, ਠੀਕ ਹੈ। ਇਹਦੇ ਬਹੁਤ ਜ਼ਿਆਦਾ ਫਾਇਦੇ ਮਿਲਣਗੇ ਤੇ ਬਿਲਕੁਲ ਸਿੰਪਲ ਤੇ ਸੌਖਾ ਪੈਕ ਹੈ, ਠੀਕ ਹੈ ਜੀ। ਮੈਂ ਇੱਧਰ ਬਣਾਉਂਗੀ, ਤੁਹਾਡੇ ਨਾਲ ਸੇਮ ਉਦਾਂ ਹੀ ਇੱਕ ਇੱਕ ਚੀਜ਼ ਤੁਹਾਨੂੰ ਸਮਝਾਉਂਗੀ। ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ ਕਿ ਦੀਦੀ, ਸਾਨੂੰ ਇੱਕ ਇੱਕ ਚੀਜ਼ ਜਾਂ ਤਾਂ ਸਕਰੀਨ ਤੇ ਲਿਖ ਕੇ ਦਿਆ ਕਰੋ ਜਾਂ ਦੱਸਿਆ ਕਰੋ। ਬਸ ਤੁਹਾਡੇ ਅੱਗੇ ਇਹੀ ਰਿਕਵੈਸਟ ਕਰੂੰਗੀ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਨਾ ਜਦੋਂ ਵੀ ਕਦੀ ਕੋਈ ਮੈਂ ਪੈਕ ਬਣਾਉਂਦੀ ਹੋਵਾਂ, ਕੁਝ ਵੀ ਬਣਾਉਂਦੀ ਹੋਵਾਂ, ਤੁਸੀਂ ਆਪਣਾ ਮੇਨ ਧਿਆਨ ਦੇ ਨਾਲ ਦੇਖਿਆ ਕਰੋ ਕੀ ਕੁਝ ਹੈ। ਮਤਲਬ ਮੇਰੀਆਂ ਭੈਣਾਂ ਪਿਆਰੀਆਂ ਜੀਆਂ ਪੰਜਾਬੀ ਸਮਝਦੀਆਂ ਨਾ, ਤੇ ਉਹਨਾਂ ਅੱਗੇ ਇਹੀ ਰਿਕਵੈਸਟ ਕਰੂੰਗੀ ਕਿ ਤੁਸੀਂ ਧਿਆਨ ਨਾਲ ਦੇਖ ਕੇ ਸਾਰੀ ਚੀਜ਼ ਮਤਲਬ ਕਰਿਆ ਕਰੋ, ਦੇਖ ਲਿਆ ਕਰੋ, ਫਿਰ ਉਸੇ ਹਿਸਾਬ ਨਾਲ ਤੁਸੀਂ ਲਗਾਇਆ ਜ਼ਰੂਰ ਕਰੋ, ਠੀਕ ਹੈ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਸਭ ਤੋਂ ਪਹਿਲਾਂ ਹੁਣ ਆਪਾਂ ਲੈ ਲੈਣੀ ਜੀ ਕੰਚ ਦੀ ਕਟੋਰੀ ਲੈ ਲੈਣੀ ਹੈ ਤੁਸੀਂ, ਠੀਕ ਹੈ ਜੀ। ਉਹਦੇ ਵਿੱਚ ਲੈਣਾ ਤੁਸੀਂ ਬਿਲਕੁਲ ਕੱਚਾ ਦੁੱਧ, ਕੱਚਾ ਦੁੱਧ ਬਿਲਕੁਲ ਥੋੜਾ ਜਿਹਾ ਲੈਣਾ, ਕੱਚਾ ਹੀ ਲੈਣਾ, ਠੀਕ ਹੈ। ਆਹ ਦੇਖੋ ਜੀ, ਕੱਚੇ ਦੁੱਧ ਨਾਲ ਨਾ ਆਪਾਂ ਪਹਿਲਾਂ ਸਿੰਪਲ ਪਾਣੀ ਦੇ ਨਾਲ ਆਪਣਾ ਫੇਸ ਸਿੰਪਲ ਪਾਣੀ ਦੇ ਨਾਲ ਬਿਲਕੁਲ ਧੋ ਲੈਣਾ, ਜਿਵੇਂ ਨਾਰਮਲ ਆਪਾਂ ਠੰਡੇ ਪਾਣੀ ਨਾਲ ਧੋਂਦੇ ਆ ਨਾ। ਤੇ ਵੈਸੇ ਵੀ ਇਹ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਕਦੀ ਕਦੀ ਕਰਨਾ ਹੈ। ਤੁਸੀਂ ਹਫਤੇ ਦੇ ਵਿੱਚ ਤਿੰਨ ਵਾਰ ਕਰੋ, ਚਾਰ ਵਾਰ ਕਰੋ, ਜੇਕਰ ਤੁਸੀਂ ਡੇਲੀ ਵੀ ਅਪਲਾਈ ਕਰਨਾ ਤਾਂ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਫਿਰ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਕਿ ਆਪਾਂ ਰੋਜ਼। ਕੱਚੇ ਦੁੱਧ ਨਾਲ ਤਾਂ ਤੁਸੀਂ ਜ਼ਰੂਰ ਆਪਣਾ ਫੇਸ ਧੋਇਆ ਕਰੋ ਸਵੇਰੇ ਸ਼ਾਮ। ਬਹੁਤ ਸਾਰਿਆਂ ਦੇ ਹੁੰਦਾ ਆਪਣੇ ਘਰਾਂ, ਜਿਵੇਂ ਆਪਣੀ ਦੁੱਧ ਆਪਾਂ ਕੱਢ ਕੇ ਲਿਆਉਂਦੇ ਆ ਨਾ, ਕੱਚੇ ਦੁੱਧ, ਉਹਦੀ ਝੱਗ ਆਉਂਦੀ ਹੁੰਦੀ ਹੈ ਉੱਪਰ, ਹਨਾ ਜੀ? ਝੱਗ ਆਉਂਦੀ ਹੈ ਨਾ, ਉਹਨੂੰ ਫੇਸ ਦੇ ਉੱਤੇ ਜ਼ਰੂਰ ਲਾਇਆ ਕਰੋ। ਮੂੰਹ ਧੋ ਕੇ ਨਾ ਫੇਸ ਦੇ ਉੱਤੇ ਲਾਇਆ, ਤੁਸੀਂ ਦੇਖਿਓ ਤੁਹਾਨੂੰ ਕਿੰਨੇ ਅੱਛੇ ਰਿਜ਼ਲਟ ਮਿਲਣਗੇ। ਠੀਕ ਹੈ, ਹੁਣ ਆਪਾਂ ਇਹਨੂੰ ਕੱਚਾ ਦੁੱਧ ਲੈ ਲੈਣਾ, ਫਿਰ ਆਪਾਂ ਲੈ ਲੈਣੀ ਹੈ ਜੀ ਇੱਕ ਕਾਟਨ, ਰੂਈ ਲੈ ਲੈਣੀ ਹੈ, ਰੂਈ। ਆ ਜੀ, ਆ ਦੇਖੋ, ਸਾਫ ਸੁਥਰੀ ਆਪਾਂ ਰੂਈ ਲੈ ਲੈਣੀ ਹੈ, ਠੀਕ ਹੈ ਜੀ। ਰੂਈ ਦੇ ਨਾਲ ਨਾ ਆਪਾਂ ਫੰਬੇ ਨਾਲ ਇਹਨੂੰ ਆਪਾਂ ਫੇਸ ਤੇ ਆਪਾਂ ਸਾਰੀ ਜਗ੍ਹਾ ਇਹਨੂੰ ਦੁੱਧ ਨੂੰ ਇਦਾਂ ਕਰਕੇ ਲਾਣਾ ਹੈ, ਠੀਕ ਹੈ ਜੀ। ਦੁੱਧ ਦੇ ਨਾਲ ਲਾਣਾ ਹੈ, ਲਾ ਕੇ 5 ਕੁ ਮਿੰਟ ਤੁਸੀਂ ਛੱਡ ਦੇਣਾ ਇਹਨੂੰ, ਠੀਕ ਹੈ। ਜਿਹੜੀ ਤੁਹਾਡੀ ਗੰਦਗੀ ਹੋਏਗੀ ਨਾ ਫੇਸ ਦੀ, ਕਈ ਵਾਰੀ ਹੁੰਦੀ ਆਪਣੀ ਮਿੱਟੀ ਵਗੈਰਾ, ਧੂਲ ਥੋੜੀ ਬਹੁਤੀਆਂ ਜਿਵੇਂ ਆਪਣੇ ਨਾ ਅੰਦਰ ਵੜ ਜਾਂਦੀ ਹੁੰਦੀ ਹੈ, ਛੋਟੀ ਛੋਟੀ ਬਰੀਕ ਬਰੀਕ ਨਾ ਸਾਡੇ ਪੋਰਸ ਜਿਹੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਵੜ ਜਾਂਦੀ। ਤੁਸੀਂ ਇਹਦੇ ਨਾਲ ਆਪਾਂ ਪੂਰੇ ਫੇਸ ਤੇ ਆਪਾਂ ਦੁੱਧ ਲਾ ਲੈਣੇ ਆ, ਠੀਕ ਹੈ ਜੀ। ਇਹਨੂੰ 5 ਮਿੰਟ ਆਪਾਂ ਲਾ ਕੇ ਰੱਖਣਾ, ਆਪਣੀਆਂ ਅੱਖਾਂ ਤੇ, ਮੂੰਹ ਤੇ, ਮੱਥੇ ਤੇ, ਹਰ ਇੱਕ ਚੀਜ਼ ਤੇ ਤੁਸੀਂ ਇਹਨੂੰ ਨਾ ਚੰਗੀ ਤਰ੍ਹਾਂ ਲਾ ਲੈਣਾ। ਜਿਵੇਂ ਆਪਾਂ ਕਹਿੰਦੇ ਨਾ ਪਹਿਲਾਂ ਕਲੀਨਜ਼ਿੰਗ ਮਿਲਕ ਨਾਲ ਆਪਾਂ ਧੋਂਦੇ ਆ, ਉਹ ਆਂਦੀ ਹੈ ਨਾ ਇੱਕ ਕਰੀਮ ਜਿਹੀ ਆਂਦੀ ਹੈ, ਤੇ ਆਪਾਂ ਤੇ ਦੇਖੋ ਜੀ ਆਹੀ ਮੇਰੀ ਤਾਂ ਸਾਰੀ ਕਰੀਮਾਂ ਇਹੀ ਨੇ, ਘਰ ਦੀਆਂ ਚੀਜ਼ਾਂ ਮੈਂ ਤਾਂ ਹਮੇਸ਼ਾ ਇਹੀ ਵਰਤਦੀ ਹਾਂ, ਇਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ। ਲਓ ਜੀ, ਇਹਨੂੰ 5 ਮਿੰਟ ਆਪਾਂ ਪਹਿਲਾਂ ਲਾ ਕੇ ਰੱਖਣਾ, ਠੀਕ ਹੈ ਜੀ। ਤੇ ਲਓ ਜੀ, ਇਦਾਂ ਹੀ ਜਿਵੇਂ ਫੇਸ 5 ਕੁ ਮਿੰਟਾਂ ਬਾਅਦ ਤੁਸੀਂ ਫੇਸ ਨੂੰ ਚਾਹੇ ਠੰਡੇ ਪਾਣੀ ਦੇ ਨਾਲ ਧੋ ਲਓ, ਠੀਕ ਹੈ। ਇਹਨੂੰ ਅੱਛੀ ਤਰ੍ਹਾਂ ਸਾਫ਼ ਕਰ ਲਓ, ਵਾਈਪਸ ਲੈ ਕੇ ਨਾ, ਵਾਈਪਸ ਹੁੰਦਾ ਜਿਹੜਾ, ਮੇਰੇ ਕੋਲ ਵਾਈਪਸ ਪਏ ਸੀ, ਇਹਦੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਇਸ ਤਰ੍ਹਾਂ ਕਰਕੇ ਸਾਫ਼ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਮਾੜੀ ਮੋਟੀ ਜਿਵੇਂ ਮੈਲ ਜੰਮੀ ਹੁੰਦੀ ਹੈ ਨਾ, ਉਹ ਬਿਲਕੁਲ ਇਹ ਦੁੱਧ, ਕੱਚੇ ਦੁੱਧ ਦੇ ਨਾਲ ਨਾ ਬਿਲਕੁਲ ਸਾਫ਼ ਹੋ ਜਾਂਦੀ ਹੈ। ਤੇ ਆ ਲਓ ਜੀ, ਇਹਨੂੰ ਆਪਾਂ ਇਦਾਂ ਤੇ ਲਓ ਜੀ, ਹੁਣ ਆਪਾਂ ਦੇਖੋ ਜੀ ਕੀ ਲੈਣਾ। ਸਭ ਤੋਂ ਪਹਿਲਾਂ ਆਪਾਂ ਲੈਣਾ ਜੀ ਵੇਸਣ। ਵੇਸਣ ਸਿਰਫ ਆਪਾਂ ਲੈਣਾ ਜੀ 1 ਚਮਚ, ਠੀਕ ਹੈ ਜੀ। ਵੇਸਣ ਲੈ ਲੈਣਾ, 1 ਚਮਚ ਵੇਸਣ ਪਾ ਲੈਣਾ, ਜਿੰਨਾ ਕੁ ਤੁਹਾਨੂੰ ਲੱਗਦਾ ਕਿ ਤੁਹਾਡੇ ਫੇਸ ਤੇ ਲੱਗ ਜੇ, ਠੀਕ ਹੈ। ਉਸ ਤੋਂ ਬਾਅਦ ਜੀ ਇੱਕ ਆਪਾਂ ਲਵਾਂਗੇ ਆ ਕੇਲਾ। ਕੇਲਾ ਹੁੰਦਾ ਨਾ ਜਿਹੜਾ, ਇਹਦਾ ਆਪਾਂ ਪਲਪ ਨਿਕਾਲ ਲੈਣਾ। ਇਹ ਅਲੱਗ ਤੋਂ ਆਪਾਂ ਕਿਸੇ ਕੌਲੀ ਦੇ ਵਿੱਚ ਨਾ ਮੈਸ਼ ਕਰ ਲਾਂਗੇ ਇਹਨੂੰ।
ਤੇ ਲਓ ਜੀ, ਥੋੜਾ ਜਿਹਾ ਕੇਲਾ ਲੈ ਲੈਣਾ ਤੁਸੀਂ ਆਪਣੇ ਫੇਸ ਦੇ ਹਿਸਾਬ ਨਾਲ, ਠੀਕ ਹੈ। ਇਹਦਾ ਪਲਪ ਜਿਹਾ ਨਿਕਾਲ ਕੇ ਨਾ, ਆ ਦੇਖੋ, ਜਿੰਨਾ ਤੁਹਾਨੂੰ ਲੱਗਦਾ ਕਿ ਤੁਹਾਡੇ ਫੇਸ ਤੇ ਲੱਗ ਜਵੇ, ਠੀਕ ਹੈ। ਇਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਇਹਦੇ ਵਿੱਚ ਨਾ ਗੁਠਲੀ ਨਾ ਹੋਵੇ, ਬਸ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਆ ਦੇਖੋ ਜੀ, ਇਹਨੂੰ ਇਦਾਂ ਕਰਕੇ ਬਿਲਕੁਲ ਮੈਸ਼ ਕਰ ਲਾਂਗੇ। ਆ ਦੇਖੋ, ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਫੇਹ ਲੈਣਾ, ਠੀਕ ਹੈ ਜੀ। ਆ ਦੇਖੋ, ਬਿਲਕੁਲ ਗੱਠ ਨਹੀਂ ਹੋਣੀ ਚਾਹੀਦੀ, ਤਾਂ ਕਿ ਫਿਰ ਸਾਡੇ ਫੇਸ ਤੇ ਨਾ ਵਧੀਆ ਤਰੀਕੇ ਨਾਲ ਲੱਗਦਾ ਨਹੀਂ ਹੈਗਾ। ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ, ਠੀਕ ਹੈ ਜੀ, ਫੈਂਟ ਲੈਣਾ ਵਧੀਆ। ਫੈਂਟ ਕੇ ਹੁਣ ਆਪਾਂ ਇਹਦੇ ਵਿੱਚ ਆਪਣਾ ਵੇਸਣ ਜਿਹੜਾ ਹੈ ਨਾ, ਆਪਾਂ ਕੱਢਿਆ ਸੀ 1 ਚਮਚ, ਇਸੇ ਦੇ ਵਿੱਚ ਹੀ ਮਿਕਸ ਕਰ ਲਾਂਗੇ। ਹੁਣ ਆਪਾਂ ਤੀਜੀ ਚੀਜ਼ ਕੀ ਪਾਣੀ ਹੈ ਜੀ ਇਹਦੇ ਵਿੱਚ? ਮੁਲਤਾਨੀ ਮਿੱਟੀ, ਠੀਕ ਹੈ। ਜੇਕਰ ਤੁਹਾਡੇ ਕੋਲ ਮੁਲਤਾਨੀ ਮਿੱਟੀ ਪੀਸੀ ਹੋਈ ਹੈ ਨਾ, ਅੱਧਾ ਕੁ ਚਮਚ ਤੁਸੀਂ ਉਹ ਪਾ ਲਓ। ਮੈਂ ਅੰਦਾਜ਼ੇ ਨਾਲ ਪਾ ਲਿਆ, ਠੀਕ ਹੈ। ਹੁਣ ਆਪਾਂ ਪਹਿਲਾਂ ਇਹਨੂੰ ਮਿਕਸ ਕਰ ਲੈਣਾ। ਜੇਕਰ ਤੁਹਾਨੂੰ ਲੱਗੇਗਾ ਨਾ ਕਿ ਗਾੜ੍ਹਾ ਹੈ, ਫਿਰ ਤੁਸੀਂ ਇਹਦੇ ਵਿੱਚ ਗੁਲਾਬ ਜਲ ਮਿਕਸ ਕਰ ਸਕਦੇ ਹੋ। ਲਓ ਜੀ, ਆ ਦੇਖੋ, ਜਿਵੇਂ ਗਾੜ੍ਹਾ ਨਾ, ਆਪਣੇ ਫੇਸ ਤੇ ਨਹੀਂ ਲੱਗ ਸਕੇਗਾ, ਆਪਾਂ ਨੂੰ ਗਾੜ੍ਹਾ ਲੱਗਦਾ। ਆ ਲਓ, ਮਿਕਸ ਕਰ ਲਿਆ। ਆਪਾਂ ਇਹਦੇ ਵਿੱਚ ਮਿਲਾਵਾਂਗੇ ਜੀ ਗੁਲਾਬ ਜਲ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਠੀਕ ਹੈ ਜੀ। ਕੇਲੇ ਦੇ ਨਾਲ ਬਹੁਤ ਵਧੀਆ ਫੇਸ਼ੀਅਲ ਹੁੰਦਾ ਹੈ, ਰਿਜ਼ਲਟ ਵੀ ਬਹੁਤ ਅੱਛਾ ਅੱਛਾ ਮਿਲਦਾ ਹੈ। ਤੇ ਤੁਹਾਨੂੰ ਪਤਾ ਜਿਵੇਂ ਆਪਣੇ ਸਕਿਨ ਤੇ ਝੁਰੜੀਆਂ ਵਗੈਰਾ ਨਹੀਂ ਪੈ ਜਾਂਦੀਆਂ ਹੁੰਦੀਆਂ, ਉਹਦਾ ਵੀ ਮਤਲਬ ਬਹੁਤ ਵਧੀਆ ਰਾਮਬਾਣ ਉਪਾਅ ਹੈ। ਕੁਝ ਜਿਵੇਂ ਹਫਤੇ 'ਚ ਤਿੰਨ ਚਾਰ ਵਾਰ ਤੁਸੀਂ ਕਰੋਗੇ ਨਾ, ਤੇ ਤੁਹਾਨੂੰ ਬਹੁਤ ਹੀ ਅੱਛਾ ਰਿਜ਼ਲਟ ਮਿਲੇਗਾ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਆਪਣੇ ਫੇਸ ਤੇ ਆਪਣਾ ਅਪਲਾਈ ਕਰ ਲੈਂਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਜਿਵੇਂ ਆਪਣੇ ਨਾ ਕਾਲੇ ਘੇਰੇ ਜਿਹੇ ਹੋ ਜਾਂਦੇ ਆ ਅੱਖਾਂ ਦੇ ਨੀਚੇ, ਇਹ ਵੀ ਬਿਲਕੁਲ ਤੁਹਾਡੇ ਸਾਫ਼ ਹੋ ਜਾਣਗੇ, ਠੀਕ ਹੈ ਜੀ। ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ ਨਾ ਕਿ ਵਾਲਾਂ ਵਾਲੀ ਵੀ ਉਹ ਬਣਾਈ ਸੀ, ਉਹ ਬਹੁਤ ਵਧੀਆ ਹੈ। ਤੁਸੀਂ ਕਰਦੇ ਰਹੋ ਹਫਤੇ 'ਚ ਦੋ ਤਿੰਨ ਵਾਰ, ਬਹੁਤ ਅੱਛਾ ਰਿਜ਼ਲਟ ਮਿਲਦਾ ਹੈ। ਜਿਸ ਚੀਜ਼ ਦਾ ਮੈਨੂੰ ਵਧੀਆ ਰਿਜ਼ਲਟ ਮਿਲਦਾ, ਮੈਂ ਉਹੀ ਚੀਜ਼ ਤੁਹਾਡੇ ਨਾਲ ਤਾਂ ਹੀ ਸ਼ੇਅਰ ਕਰਦੀ ਹੁੰਦੀ ਹਾਂ, ਤਾਂ ਕਿ ਮੈਨੂੰ ਵੀ, ਔਰ ਹਮੇਸ਼ਾ ਮੈਂ ਆਪਣੇ ਫੇਸ ਤੇ ਹੀ ਅਪਲਾਈ ਪਹਿਲਾਂ ਕਰਦੀ ਹਾਂ, ਫਿਰ ਉਸ ਤੋਂ ਬਾਅਦ ਹੀ ਤੁਹਾਡੇ ਨਾਲ ਮੈਂ ਮਤਲਬ ਸ਼ੇਅਰ ਕਰਦੀ ਹਾਂ। ਬਹੁਤ ਅੱਛੇ ਰਿਜ਼ਲਟ ਮਿਲਦੇ। ਜਿਵੇਂ ਹੁਣ ਅੱਜ ਕੱਲ੍ਹ ਸਰਦੀਆਂ ਨਾ ਸਾਡੇ, ਬਹੁਤ ਜਿਵੇਂ ਸਕਿਨ ਫਟੀ ਫਟੀ ਜਿਹੀ ਵੀ ਹੋਣ ਲੱਗ ਜਾਂਦੀ ਹੈ, ਉਹਦਾ ਵੀ ਤੁਹਾਨੂੰ ਦੇਖਿਓ ਬਹੁਤ ਅੱਛੇ ਰਿਜ਼ਲਟ ਮਿਲਣਗੇ। ਤੁਹਾਡੀ ਸਕਿਨ ਬਿਲਕੁਲ ਮੁਲਾਇਮ ਹੋ ਜਾਏਗੀ, ਠੀਕ ਹੈ ਜੀ। ਲਓ ਜੀ, ਆਪਾਂ ਸਾਰੇ ਫੇਸ ਤੇ ਚੰਗੀ ਤਰ੍ਹਾਂ ਹੁਣ ਲਾ ਲੈਂਦੇ ਆ। ਲਾ ਕੇ ਇਹਨੂੰ 15 ਮਿੰਟ ਰੱਖਣਾ ਹੈ ਤੁਸੀਂ, ਠੀਕ ਹੈ। 15 ਮਿੰਟ ਇਹ ਵਾਲਾ ਪਲਪ ਲਗਾ ਕੇ ਤੁਸੀਂ 15 ਮਿੰਟ ਬਿਲਕੁਲ ਰੱਖੋ। 15 ਮਿੰਟ ਤੋਂ ਬਾਅਦ ਤੁਸੀਂ ਇਹਨੂੰ ਲਾਹਣਾ।
ਤੇ ਲਓ ਜੀ, ਫੇਸ ਨੂੰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਠੰਡੇ ਪਾਣੀ ਨਾਲ ਧੋਣਾ ਹੈ, ਠੀਕ ਹੈ ਜੀ। ਤੇ ਕਿਸੇ ਸੌਫਟ ਜਿਹੇ ਕੱਪੜੇ ਨਾਲ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਥਪਥਪਾ ਕੇ ਸਾਰਾ ਸਾਫ਼ ਕਰ ਲੈਣਾ, ਸੁਕਾ ਲੈਣਾ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਜਿੱਦਾਂ ਹੀ ਆਪਣਾ ਫੇਸ ਆਪਾਂ ਹਲਕਾ ਜਿਹਾ ਸੌਫਟ ਕੱਪੜਾ ਲੈ ਕੇ ਤੁਸੀਂ ਇਸ ਤਰ੍ਹਾਂ ਕਰਕੇ ਨਾ, ਰਗੜਨਾ ਨਹੀਂ ਹੈਗਾ ਆਪਣੇ ਫੇਸ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਸੁਕਾ ਲੈਣਾ, ਠੀਕ ਹੈ। ਤੁਹਾਨੂੰ ਦੇਖਿਓ ਕਿੰਨਾ ਰਿਜ਼ਲਟ ਅੱਛਾ ਮਿਲੇਗਾ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਮੇਰੀ ਬਾਂਹ ਦੇ ਮੁਤਾਬਕ ਵੀ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਹੱਥਾਂ ਤੇ ਜਿੱਥੇ ਲਾਇਆ ਤੇ ਕਿੰਨਾ ਫਰਕ ਲੱਗਦਾ, ਬਹੁਤ ਵਧੀਆ ਫਰਕ ਲੱਗਦਾ ਇਹਦੇ ਨਾਲ, ਬਹੁਤ ਅੱਛਾ ਰਿਜ਼ਲਟ ਹੈ ਨਾ, ਨਾਲ ਦੀ ਨਾਲ ਹੀ ਮਤਲਬ ਰਿਜ਼ਲਟ ਦਿੰਦਾ ਹੈ। ਔਰ ਇਹ ਬਿਲਕੁਲ ਘਰੇਲੂ ਚੀਜ਼ਾਂ, ਤੁਸੀਂ ਇਹ ਘਰੇ ਹੀ ਯੂਜ਼ ਕਰ ਸਕਦੇ ਹੋ, ਠੀਕ ਹੈ। ਬਹੁਤ ਅੱਛਾ ਮਤਲਬ ਤੁਹਾਨੂੰ ਲੱਗੇਗਾ, ਖੁਦ ਨੂੰ ਹੀ ਫੀਲ ਹੋਏਗਾ। ਤੇ ਤੁਸੀਂ ਹੁਣ ਕੁਝ ਵੀ ਨਹੀਂ ਕਰਨਾ, ਜਦੋਂ ਵੀ ਤੁਸੀਂ ਚਾਹੋ ਤੇ ਥੋੜਾ ਨਾ ਇਸ ਤਰ੍ਹਾਂ ਕਰਕੇ ਥੋੜੀ ਥੋੜੀ ਮਸਾਜ ਜ਼ਰੂਰ ਕਰ ਲਿਆ ਕਰੋ ਆਪਣੇ ਫੇਸ ਤੇ, ਠੀਕ ਹੈ ਜੀ। ਔਰ ਕਈ ਵਾਰੀ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਦੋ ਚਾਰ ਮਸਾਜ ਕਰਿਆ ਕਰੋ, ਏਦਾਂ ਏਦਾਂ ਕਰਕੇ ਆਪਣੇ ਨਾ ਫੇਸ ਨੂੰ। ਤੇ ਰਾਤੀ ਤੁਹਾਨੂੰ ਸੌਣ ਲੱਗਿਆ ਬਦਾਮ ਦਾ ਤੇਲ ਜਾਂ ਖੋਪੇ ਦਾ ਤੇਲ ਲਾ ਕੇ ਤੁਸੀਂ ਡੇਲੀ ਹੀ ਇਹੀ ਚੀਜ਼ ਕਰਨੀ ਹੈ, ਠੀਕ ਹੈ। ਇਹਦੀ ਮਸਾਜ ਕਰਨੀ ਹੈ ਤੁਸੀਂ ਆਪਣਾ। ਦੇਖਿਓ, ਤੁਸੀਂ ਇਹ ਦੇਖਿਓ, ਜਿਨ੍ਹਾਂ ਦੀ ਸਕਿਨ ਡਰਾਈ ਹੁੰਦੀ ਹੈ ਨਾ, ਉਹ ਖੁਸ਼ਕ ਜਿਹੀ ਹੋ ਜਾਂਦੀ ਹੈ ਬਿਲਕੁਲ। ਆਹ ਦੇਖੋ, ਖੁਸ਼ਕ ਹੋ ਚੁੱਕੀ ਹੈ। ਇਸੇ ਕਰਕੇ ਮੈਂ ਹੁਣ ਚਾਹੇ ਕਰਨਾ ਹੋਵੇ, ਚਾਹੇ ਸੌਣ ਲੱਗਿਆ ਬਦਾਮਾਂ ਦਾ ਤੇਲ ਲਾ ਕੇ, ਮੇਰੇ ਕੋਲ ਬਦਾਮਾਂ ਦਾ ਤੇਲ, ਬਦਾਮ ਰੋਗਨ ਜਿਹੜਾ ਹੁੰਦਾ ਨਾ, ਉਹ ਲਿਆਂਦਾ ਹੋਇਆ ਤੇ ਉਹਦੇ ਨਾਲ ਮੇਰੀ ਸਕਿਨ ਬਹੁਤ ਖੁਸ਼ਕ ਹੋ ਜਾਂਦੀ ਹੈ। ਮੇਰੀ ਤਾਂ ਦੇਖੋ ਜੀ ਓਇਲੀ ਨਹੀਂ ਹੈਗੀ ਸਕਿਨ। ਓਇਲੀ ਸਕਿਨ ਵਾਲੇ ਵੀ ਕਹਿ ਦਿੰਦੇ ਨਾ ਕਿ ਇਹ ਚੀਜ਼ ਲਾਣੀ, ਉਹ ਚੀਜ਼, ਓਇਲੀ ਸਕਿਨ ਵਾਲੇ ਜਿਹੜੀਆਂ ਘਰ ਦੀਆਂ ਚੀਜ਼ਾਂ ਹੁੰਦੀਆਂ ਨਾ, ਬੇਸਣ ਵਗੈਰਾ, ਓਇਲੀ ਸਕਿਨ ਵਾਲੇ ਵੀ ਲਾ ਸਕਦੇ ਆ, ਕੋਈ ਜ਼ਰੂਰੀ ਨਹੀਂ ਹੈਗਾ। ਦੇਖਿਓ, ਤੁਹਾਡੇ ਦਾਗ ਧੱਬੇ ਆ, ਕੁਝ ਵੀ ਛਾਈਆਂ, ਜਿਵੇਂ ਆਪਣੇ ਆ ਝੁਰੜੀਆਂ ਪੈ ਜਾਂਦੀਆਂ, ਇਹ ਸਭ ਤੁਹਾਡੀਆਂ ਬਿਲਕੁਲ ਖਤਮ ਹੋ ਜਾਣਗੀਆਂ ਤੇ ਰੰਗ ਵੀ ਤੁਹਾਡਾ ਬਿਲਕੁਲ ਸਾਫ਼ ਹੋ ਜਾਏਗਾ, ਠੀਕ ਹੈ ਜੀ। ਇਸੇ ਤਰ੍ਹਾਂ ਕਰਕੇ ਮੈਂ ਤੁਹਾਨੂੰ ਦਿਖਾਨੀ ਆ ਕਿ ਬਦਾਮਾਂ ਦਾ ਤੇਲ ਮੇਰੇ ਕੋਲ ਹੈਗਾ। ਤੇ ਲਓ ਜੀ, ਇਹਦੀਆਂ ਸਿਰਫ ਦੋ ਚਾਰ, ਆਹ ਦੇਖੋ ਜੀ, ਮੇਰੇ ਕੋਲ ਬਦਾਮ ਰੋਗਨ ਲਿਆ ਕੇ ਰੱਖਿਆ ਹੈ। ਇਹਦੀਆਂ ਸਿਰਫ ਦੋ ਚਾਰ, ਜ਼ਿਆਦਾ ਨਹੀਂ ਆਪਾਂ ਡ੍ਰੌਪ ਲੈਣੇ ਹੈਗੇ, ਸਿਰਫ ਚਾਰ ਇੱਕ ਡ੍ਰੌਪ ਨਾ ਇਹਦੇ ਦੋ, ਤਿੰਨ, ਚਾਰ। ਇਹਨਾਂ ਨੂੰ ਇਦਾਂ ਕਰਕੇ ਦੇਖ, ਮੇਰੀ ਸਕਿਨ ਬਹੁਤ ਡਰਾਈ ਹੈ, ਇਸ ਕਰਕੇ ਮੈਂ ਹਮੇਸ਼ਾ ਇਸ ਤਰ੍ਹਾਂ ਕਰਕੇ ਮਾਲਿਸ਼ ਕਰਦੀ ਹੁੰਨੀ ਆ, ਠੀਕ ਹੈ ਜੀ। ਆ ਦੇਖ, ਬਹੁਤ ਵਧੀਆ ਰਿਜ਼ਲਟ ਮਿਲੇਗਾ ਤੁਹਾਨੂੰ ਖੁਦ ਨੂੰ ਵੀ ਕਹੋਗੇ ਤਾਂ ਨਾ। ਜੇਕਰ ਤੁਹਾਡੀ ਸਕਿਨ ਓਇਲੀ ਵੀ ਹੈ ਨਾ, ਤਾਂ ਤੁਸੀਂ ਕੱਚੇ ਦੁੱਧ, ਕੋਈ ਐਸੀ ਗੱਲ ਨਹੀਂ, ਕੱਚੇ ਦੁੱਧ ਨੂੰ ਉਹਦੇ ਵਿੱਚ ਵੇਸਣ ਪਾ ਕੇ ਲਗਾਇਆ ਕਰੋ। ਠੀਕ ਤਰ੍ਹਾਂ ਕਰਕੇ ਤੁਸੀਂ ਇਹਨੂੰ ਆਪਣੀ, ਜਿਵੇਂ ਆਪਣੀ ਸਕਿਨ ਇੱਥੋਂ ਦੀ ਵੀ ਜਿਹੜੀਆਂ ਹੁੰਦੀਆਂ ਨਾ ਆਪਣੀਆਂ ਅੱਖਾਂ ਦੇ ਕੋਲੋਂ, ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਆਹ ਸਕਿਨ ਨਾ ਇਦਾਂ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ, ਇਹ ਵੀ ਆਪਣੀ ਬਿਲਕੁਲ ਠੀਕ ਹੋ ਜਾਏਗੀ, ਠੀਕ ਹੈ। ਔਰ ਇਹ ਵਾਲੇ ਸਟੈਪ ਜਿਹੜੇ ਤੁਹਾਨੂੰ ਮੈਂ ਦੱਸਦੀ ਹੁੰਨੀ ਆ ਨਾ, ਇਹ ਵਾਲੇ ਇਸ ਤਰ੍ਹਾਂ ਮਸਾਜ ਕਰਨੀ ਹੈ ਜਿਹੜੀ, ਇਹ ਤੁਸੀਂ 20-20 ਵਾਰ ਤੁਸੀਂ ਸਟੈਪ ਸੋਚ ਲੈਣੇ, 20, 10 ਜਾਂ 15, ਜਿੰਨਾ ਤੁਹਾਨੂੰ ਬੈਟਰ ਲੱਗੇ, ਬੈਸਟ ਲੱਗੇ ਵੀ ਇੰਨੀ ਕੁ ਟਾਈਮ ਅਸੀਂ ਮਸਾਜ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਤੁਸੀਂ ਸੌਣ ਵੇਲੇ ਮਸਾਜ ਕਰਿਆ ਕਰੋ, ਬਹੁਤ ਅੱਛਾ ਰਿਜ਼ਲਟ। ਸਵੇਰੇ ਆਪਣਾ ਸਿੰਪਲ ਪਾਣੀ ਨਾਲ ਮੂੰਹ ਧੋ ਲਓ, ਬਿਲਕੁਲ ਸਾਬਣ ਤਾਂ ਬਿਲਕੁਲ ਸੋਚੋ ਕਿ ਲਾਣਾ ਹੀ ਨਹੀਂ ਹੈਗਾ, ਸਾਬਣ ਲਾਣਾ ਬੰਦ ਕਰ ਦਿਓ। ਤੇ ਵਧੀਆ ਵਧੀਆ, ਜਿੰਨੀਆਂ ਤੁਸੀਂ ਬਾਹਰ ਦੀਆਂ ਕਰੀਮਾਂ ਤੋਂ ਬਚੋਗੇ, ਵਧੀਆ ਰਿਜ਼ਲਟ ਮਿਲੇਗਾ। ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ, ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।